ਅਸੀਂ ਕੱਲ 5 ਵਜੇ ਦੇ ਬੈਠੇ।
ਸਾਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਸਾਡੇ ਨਾਲ ਵੀ ਇਸ ਤਰ੍ਹਾਂ ਹਾਦਸਾ ਵਾਪਰੇਗਾ। ਨਾ ਇਹਨੇ ਕਦੇ ਸਾਡੇ ਨਾਲ ਗੱਲ ਕੀਤੀ ਹੈ ਕਿ ਮੈਨੂੰ ਕਿਤੇ ਥ੍ਰੈਟ ਆ ਰਹੀ ਹੈ ਜਾਂ ਕੁਛ ਆ ਥ੍ਰੈਟ ਆ ਰਹੀ ਹੈ ਜਾਂ ਕੁਛ ਆ ਰਿਹਾ। ਸਾਡਾ ਤਾਂ ਸਾਰਾ ਘਰ ਦਾ ਸਭ ਤੋਂ ਵੱਡਾ ਬੇਟਾ ਤਾਂ ਸਾਡਾ ਹੈ। ਜੋ ਵੀ ਕੁਛ ਕਹਿ ਰਹੇ ਆ, ਇਹ ਆਪਣਾ ਨੇਮ ਔਰ ਫੇਮ ਕਰਕੇ ਬੋਲ ਰਹੇ ਹੋਣੇ, ਬਾਕੀ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi. ਅਸੀਂ ਸਿਵਲ ਹਸਪੀਟਲ ਫੇਜ਼ 6 ਖੜੇ ਹਾਂ। Rana Balachaur ਦਾ ਜਿਹੜਾ ਕਤਲ ਹੋਇਆ ਇੱਥੇ, ਕਬੱਡੀ ਪਲੇਅਰ ਦਾ ਜਿਹੜੇ ਹੋਇਆ, ਉਹਦੇ ਮਾਮਲੇ 'ਚ ਖੜੇ ਹਾਂ। ਪੋਸਟਮਾਰਟਮ ਅੱਜ ਇੱਥੇ ਹੋ ਰਿਹਾ ਔਰ ਬਾਡੀ ਲੈ ਕੇ ਜਾਣੀ। ਉਹਨਾਂ ਦੇ ਪਿਤਾ ਜੀ ਇੱਥੇ ਕੰਵਰ ਰਾਜੀਵ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਇਹ ਸਾਰੇ ਹਾਦਸੇ ਨੂੰ ਕਿਵੇਂ ਦੇਖ ਰਹੇ ਹੋ? ਬਹੁਤ ਦੁਖੀ ਤਾਂ ਲੱਗ ਹੀ ਰਹੇ ਹੋ ਬਹੁਤ ਜ਼ਿਆਦਾ, ਡੈਫੀਨੇਟਲੀ ਜਿਹੜਾ ਤੁਹਾਡੀਆਂ ਅੱਖਾਂ ਨਮ ਨੇ ਇਸ ਟਾਈਮ ਵੀ, ਪਰ ਕੀ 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 ਤੁਹਾਨੂੰ ਲੱਗਦਾ?
ਕੁਛ ਨਹੀਂ, ਕਿਆ ਲੱਗਣਾ ਜੀ, ਜਿਹਦਾ ਬੇਟਾ ਚੱਲ ਗਿਆ ਕਿਆ ਲੱਗੇਗਾ।
ਕਦੋਂ ਦੇ ਬੈਠੇ ਹੋ ਅੱਜ ਸਵੇਰੇ ਇੱਥੇ ਤੁਸੀਂ?
ਅਸੀਂ ਕੱਲ 5 ਵਜੇ ਦੇ ਬੈਠੇ ਹਾਂ।
ਇੱਥੇ ਉਹ ਤਾਂ ਪਹਿਲੇ ਫੋਟੋ ਸੀ ਨਾ, ਹੁਣੇ ਲੈ ਕੇ ਆਏ ਥੋੜੀ ਦੇਰ ਪਹਿਲੇ, ਸਵੇਰ ਦੇ ਲੈ ਕੇ ਆਏ
ਨਹੀਂ, ਹਾਂਜੀ, ਇੱਥੇ ਸਵੇਰ ਦੇ ਬੈਠੇ, 10 ਵਜੇ ਦੇ, 10 ਵਜੇ ਦੇ ਬੈਠੇ।
ਜੀ। ਹੁਣੀ ਐਸਪੀ ਸਾਹਿਬ ਨੇ ਜਿਹੜਾ ਉਹ ਐਸਐਸਪੀ ਨੇ ਮੋਹਾਲੀ ਉਹਨਾਂ ਨੇ ਕੀਤਾ, ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਜਿਹੜੇ ਨੇ ਉਹ 2-3 ਜਿਹੜੇ ਲੋਕ ਸ਼ੂਟ ਆਊਟ ਕਰਕੇ ਚਲੇ ਗਏ ਸੀ, ਉਹਨਾਂ ਨੂੰ ਟੀਮਾਂ ਭੇਜੀਆਂ ਗਈਆਂ, ਲਾਈਆਂ ਗਈਆਂ ਨੇ ਕਿ ਉਹ ਫੜਨ। ਪਰ ਇਸ ਤਰ੍ਹਾਂ ਦੇ ਜਿਹੜੇ ਹਾਦਸੇ, ਤੁਹਾਨੂੰ ਲੱਗਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਕਦੀ ਪਹਿਲੇ ਕਾਲ ਆਈ ਹੋਏ, ਕੋਈ ਕੁਝ ਕਿਸ ਤਰੀਕੇ ਦਾ?
ਕੋਈ ਕੁਛ ਨਹੀਂ, ਕੋਈ ਕਾਲ ਨਹੀਂ ਹੈ, ਕੋਈ ਥ੍ਰੈਟ ਨਹੀਂ ਆਇਆ, ਕੋਈ ਕੁਛ ਨਹੀਂ।
ਇੱਕਦਮ ਹੀ ਹੋਇਆ ਸਭ ਕੁਝ?
ਹਾਂਜੀ।
ਪਰ ਇਹਦੇ ਵਿੱਚ ਗੈਂਗਸਟਰਸ ਦਾ ਨਾਮ ਆ ਰਿਹਾ, ਕਹਿ ਰਹੇ ਕਿਤੇ ਨਾ ਕਿਤੇ, ਕਿਉਂਕਿ ਪੋਸਟ ਵੀ ਪਾਈ ਗਈ ਹੈ।
ਤਾਂ ਕੋਈ ਮੈਡਮ ਕੋਈ ਕੁਛ ਵੀ ਬੋਲ ਸਕਦਾ, ਕੋਈ ਕਿਸੇ ਨੂੰ ਰੋਕ ਥੋੜਾ ਸਕਦੇ ਅਸੀਂ। ਹੁਣ ਇੰਨੀ ਪਬਲਿਕ ਹੈ, ਕੋਈ ਕੁਛ ਬੋਲੇਗਾ, ਕਿਆ ਕਰ ਸਕਦੇ ਅਸੀਂ।
ਪਰ ਇੱਥੋਂ ਤੱਕ ਕਿ ਜਿਹੜਾ ਪੁਲਿਸ ਨੇ ਹੈ ਉਹ ਤਾਂ ਡਿਨਾਈ ਕੀਤਾ, ਐਸਐਸਪੀ ਜਿਹੜੇ ਨੇ ਉਹਨਾਂ ਨੇ ਵੀ ਕਿਹਾ ਵੀ ਕੋਈ ਕਿਸੇ ਤਰ੍ਹਾਂ ਦੇ ਕਨੈਕਸ਼ਨ ਕਦੀ Rana Balachaur ਦਾ ਕੋਈ ਕਿਤੇ ਵੀ ਨਹੀਂ ਐਸਾ।
ਨਹੀਂ, ਅਗਰ ਹੁੰਦਾ ਤਾਂ ਪੁਲਿਸ ਰਿਕਾਰਡ 'ਚ ਹੋਣਾ ਤਾਂ।
ਹੁਣੀ ਥੋੜੇ ਦਿਨ ਪਹਿਲੇ 10-11 ਦਿਨ ਹੋਏ ਉਹਨਾਂ ਦੇ ਵਿਆਹ ਹੋਏ ਨੂੰ, ਤੇ ਉਹ ਬੇਟੀ ਕਿੱਥੇ ਹੈ ਫਿਰ ਇਸ ਟਾਈਮ?
ਬੇਟੀ ਹੁਣ ਭੇਜੀ ਆ, ਜ਼ਬਰਦਸਤੀ ਘਰ ਭੇਜੀ ਆ, ਬਲਾਚੌਰ ਪਿੰਡ ਚਣਕੋਆ ਸਾਡਾ।
ਹੁਣ ਇੱਥੇ ਤੁਸੀਂ ਲੈ ਕੇ ਜਾਓਗੇ ਬਾਡੀ ਤੇ ਉੱਥੇ ਪਿੰਡ ਕਰੋਗੇ ਇਹਦਾ ਸੰਸਕਾਰ?
ਪਿੰਡ ਕਰਾਂਗੇ ਜੀ। ਹਾਂਜੀ।
ਤਾਇਆ ਜੀ ਵੀ ਨਾਲ ਨੇ ਉਹਨਾਂ ਦੇ, ਤਾਇਆ ਜੀ ਨਾਲ ਗੱਲ ਕਰ ਲੈਂਦੇ ਆ। ਪਹਿਲੇ ਆਪਣਾ ਨਾਮ ਦੱਸੋਗੇ ਪਲੀਜ਼?
ਸੰਜੀਵ ਕੁਮਾਰ।
ਕੰਵਰ ਸਾਹਿਬ, ਜਿੱਦਾਂ ਸਾਰਾ ਹਾਦਸਾ ਹੋਇਆ ਤੁਸੀਂ ਕਿਵੇਂ ਦੇਖਦੇ ਹੋ? ਫਾਦਰਸ ਤਾਂ ਉਹਨਾਂ ਦੇ ਜ਼ਿਆਦਾ ਬੋਲ ਨਹੀਂ ਪਾ ਰਹੇ, ਉਹਨਾਂ ਤੋਂ ਤਾਂ ਗੱਲਬਾਤ ਇੰਨੀ ਹੋ ਨਹੀਂ ਸਕਦੀ। ਤੁਸੀਂ ਆਪਣੇ ਹਿਸਾਬ ਦੇ ਨਾਲ ਕਿੱਦਾਂ ਦੇਖ ਰਹੇ ਹੋ ਇਹਨੂੰ? ਮਤਲਬ ਕਿ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ, ਕਿਉਂਕਿ ਕਬੱਡੀ ਪਲੇਅਰ ਖਾਸ ਕਰਕੇ ਸਪੋਰਟਸ ਪਰਸਨ ਹੁੰਦੇ ਹੋਏ ਇਹ ਜਿਹੀਆਂ ਚੀਜ਼ਾਂ ਹਾਦਸੇ ਹੋ ਰਹੇ। ਇਸ ਤੋਂ ਪਹਿਲੇ ਵੀ ਜਿਹੜਾ ਸੀਗਾ 2-3 ਕਬੱਡੀ ਪਲੇਅਰਸ ਨਾਲ ਐਵੇਂ ਹੋਏ, ਨੰਗਲ ਅੰਬੀਆਂ ਹੈ, ਹੋਰ ਹੈ, ਤੇ ਚੰਡੀਗੜ੍ਹ 'ਚ ਵੀ ਇੱਕ ਇਹੋ ਜਿਹਾ ਹਾਦਸਾ ਹੋਇਆ ਸੀਗਾ।
ਸਾਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਸਾਡੇ ਨਾਲ ਵੀ ਇਸ ਤਰ੍ਹਾਂ ਹਾਦਸਾ ਵਾਪਰੇਗਾ। ਨਾ ਇਹਨੇ ਕਦੇ ਸਾਡੇ ਨਾਲ ਗੱਲ ਕੀਤੀ ਹੈ ਕਿ ਮੈਨੂੰ ਕਿਤੇ ਥ੍ਰੈਟ ਆ ਰਹੀ ਹੈ ਜਾਂ ਕੁਛ ਆ ਥ੍ਰੈਟ ਆ ਰਹੀ ਹੈ ਜਾਂ ਕੁਛ ਆ ਰਿਹਾ।
ਸਾਨੂੰ ਵੀ ਇਹ ਅਚਾਨਕ ਹੀ ਹੋ ਗਿਆ ਜੋ ਕੁਛ ਵੀ ਹੋਇਆ। ਘਰ ਤੋਂ ਸ਼ਾਮ 5 ਵਜੇ ਆਇਆ, 4 3 ਵਜੇ ਆਇਆ ਘਰ ਤੋਂ ਇਹ ਸ਼ਾਮ, ਹਾਂ, ਕਿ ਮੈਂ ਜਾਣਾ ਹੈ। ਤੇ ਸਿਸਟਰ ਹੈ ਇਹਦੀ, ਅੱਜ ਉਹਦੀ ਫਲਾਈਟ ਸੀ ਉਹਦੀ ਬਾਹਰ ਦੀ, ਤੇ ਉਹਨੂੰ ਉਹ ਵੀ ਕੈਂਸਲ ਹੋਇਆ। ਉਹਨੂੰ ਮਿਲਣ, ਮਤਲਬ ਉਹਨੂੰ ਮਿਲਣ ਗਿਆ, ਉਹਨੂੰ ਕਿਹਾ ਵੀ ਮੈਂ ਵੀ ਅੱਜ ਸ਼ਾਮ ਨੂੰ ਚੱਲ ਜਾਣਾ। ਤੇ ਸਾਡਾ ਤਾਂ ਸਾਰਾ ਘਰ ਦਾ ਸਭ ਤੋਂ ਵੱਡਾ ਬੇਟਾ ਤਾਂ ਸਾਡਾ ਹੈ, ਸਾਡਾ ਤਾਂ ਸਾਰਾ ਸਿਸਟਮ ਹਿੱਲ ਗਿਆ ਜਿਹਦੇ ਕਰਕੇ। ਹਾਂ,
ਪਰ ਜਿੱਦਾਂ ਗੈਂਗਸਟਰਸ ਦੀ ਜਾਂ ਇੱਦਾਂ ਦੇ ਧਿਰਾਂ ਦੀ ਆਪਸ ਦੀ ਲੜਾਈ ਦੀ ਸ਼ੂਟ ਆਊਟ ਕਰਕੇ ਐਵੇਂ ਭੱਜਣਾ ਉੱਥੋਂ, ਤੁਹਾਨੂੰ ਲੱਗਦਾ ਕਿ ਸ਼ਾਇਦ ਜੇ ਸੁਰੱਖਿਆ ਪ੍ਰਬੰਧ ਉੱਥੇ ਹੁੰਦੇ ਜਾਂ ਤੁਹਾਨੂੰ ਕਮੀ ਲੱਗੀ ਹੋਵੇ ਕਿ ਸ਼ਾਇਦ ਪੁਲਿਸ ਦੀ ਜਾਂ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਇਵੈਂਟਸ ਜਦੋਂ ਹੁੰਦੇ ਆ ਤੇ ਸੁਰੱਖਿਆ ਪ੍ਰਬੰਧਾਂ 'ਚ ਕੋਈ ਕੋਤਾਹੀ ਤੁਹਾਨੂੰ ਜਾਂ ਇਸ ਤਰ੍ਹਾਂ ਦਾ ਕੁਝ ਵੀ ਮਨ ਦੇ ਵਿੱਚ ਕੋਈ ਗੱਲ ਆਈ ਹੈ ਜਾਂ ਲੱਗਦਾ ਵੀ ਐਦਾਂ ਹੁੰਦਾ ਤਾਂ ਐਦਾਂ ਨਾ ਹੋ ਜਾਂਦਾ, ਉਵੇਂ ਹੁੰਦਾ ਤਾਂ ਐ ਨਾ ਹੋ ਜਾਂਦਾ, ਇਸ ਤਰ੍ਹਾਂ ਦਾ ਕੁਝ ਹੈ?
ਕਿਆ ਬੋਲ ਸਕਦੇ ਜੀ ਇਸ ਮਸਲੇ 'ਤੇ? ਐਡਾ ਬੜਾ ਆਰਗੇਨਾਈਜ਼ ਕੀਤਾ ਤਾਂ ਉਹ ਤਾਂ ਉਹਨਾਂ ਨੇ ਦੇਖਣਾ ਤਾਂ ਕਿ ਅਸੀਂ ਕਿੰਨਾ ਇੱਥੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਜਾਂ ਕਿਆ ਹੈ। ਉਹ ਤਾਂ ਉਹੀ ਜਵਾਬ ਦੇ ਸਕਦੇ। ਅਸੀਂ ਇਸ ਮਸਲੇ 'ਚ ਕੁਛ ਨਹੀਂ ਬੋਲਣਾ ਚਾਹੁੰਦੇ, ਨਾ ਅਸੀਂ ਹਲੇ ਇਸ ਮਸਲੇ ਬੋਲਣ ਦੇ ਹਲੇ ਅਸੀਂ ਮੈਂਟਲੀ ਪ੍ਰਿਪੇਅਰ ਹੈ।
ਇੱਕ ਬੰਬੀਹਾ ਗਰੁੱਪ ਇੱਕ ਤੈਰ ਰਹੀ ਹੈ, ਇੱਕ ਉਹ ਆਪਣੇ ਵੱਲੋਂ ਜਿਹੜਾ ਹੈਗਾ ਪੋਸਟ ਪਾਈ ਗਈ ਹੈ, ਪੁਸ਼ਟੀ ਨਹੀਂ ਉਹਦੀ ਹਜੇ ਕੋਈ ਵੀ ਤਰੀਕੇ ਦੇ ਨਾਲ ਹੋਈ ਉਹ, ਪਰ ਕਹਿੰਦੇ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਦਖਲਅੰਦਾਜ਼ੀ ਜ਼ਿਆਦਾ Rana Balachaur kabaddi ਦੇ ਉਹਦੇ ਚ ਦੇ ਰਿਹਾ ਸੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਫੈਡਰੇਸ਼ਨਸ ਦਾ ਵੀ ਜਿਹੜਾ ਹੈਗਾ ਉਹ ਵੀ ਰੋਲ ਖੰਗਾਲਣਾ ਪਏਗਾ ਇਹਦੇ ਵਿੱਚ?
ਮੈਡਮ, ਇੱਦਾਂ ਹੈ ਕਿ ਅਗਰ ਬੱਚਾ ਡਿਫਾਲਟਰ ਹੁੰਦਾ ਤਾਂ ਪੰਜਾਬ ਪੁਲਿਸ ਦੇ ਰਿਕਾਰਡ 'ਚ ਹੋਣਾ ਕਿ ਇਹ ਬੱਚਾ ਖਰਾਬ ਹੈ। ਐਸਾ ਉਹਦਾ ਕਿਸੇ ਵੀ ਗੈਂਗਸਟਰਾਂ ਨਾਲ ਜਾਂ ਕਿਸੇ ਵੀ ਜਿਹੜੇ ਇੱਦਾਂ ਦੇ ਲੋਕ ਹੈ, ਕਿਸੇ ਨਾਲ ਵੀ ਉਹਦੀ ਗੱਲਬਾਤ ਨਹੀਂ ਸੀ। ਉਹ ਬਿਲਕੁਲ ਇੱਕ ਇਨੋਸੈਂਟ ਥਾ, ਬਿਲਕੁਲ ਇੱਕ ਇਨੋਸੈਂਟ ਥਾ ਉਹ। ਤੇ ਇਹ ਜੋ ਵੀ ਕੁਛ ਕਹਿ ਰਹੇ ਆ, ਇਹ ਆਪਣਾ ਨੇਮ ਔਰ ਫੇਮ ਕਰਕੇ ਬੋਲ ਰਹੇ ਹੋਣੇ, ਬਾਕੀ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ। ਹਾਂਜੀ।
ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਫਾਦਰ ਤੇ ਉਹਨਾਂ ਦੇ ਤਾਇਆ ਸੀਗੇ ਦੋਨੋਂ ਜਣੇ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਕਰੀਬਨ ਤਿਆਰੀ ਹੈਗੀ ਹੈ, ਪੋਸਟਮਾਰਟਮ ਜਿਹੜਾ ਹੋ ਚੁੱਕਿਆ ਔਰ ਪੁਲਿਸ ਵੀ ਇੱਥੇ ਖੜੀ ਹੋਈ ਹੈ, ਡੀਐਸਪੀ ਬਲ ਜਿਹੜੇ ਨੇ ਉਹ ਆਪ ਖੜੇ ਹੋਏ ਨੇ। ਔਰ ਡੀਐਸਪੀ ਸਾਹਿਬ, ਹੋ ਗਈ ਜੀ ਉਹ ਪੋਸਟਮਾਰਟਮ ਹੋ ਗਿਆ?
ਹਾਂ, ਚੱਲ ਰਿਹਾ ਜੀ, ਪੋਸਟਮਾਰਟਮ ਚੱਲ ਰਿਹਾ ਜੀ, ਉਹਦੇ ਚ ਅੰਡਰ ਪ੍ਰੋਸੈਸ ਹੈ।
ਜੀ ਜੀ ਜੀ। ਕਿੰਨਾ ਟਾਈਮ ਹਜੇ ਲੱਗੇਗਾ?
ਪਤਾ ਨਹੀਂ ਜੀ, ਜੋ ਉਹਨਾਂ ਜਿੰਨੇ ਵਜੇ ਉਹਨਾਂ ਨੂੰ ਬਾਡੀ ਸਾਨੂੰ ਦੇਣਗੇ, ਉਦੋਂ ਇਹਨਾਂ ਨੂੰ ਹੈਂਡਓਵਰ ਕਰ ਦਿਆਂਗੇ।
ਜੀ ਜੀ ਜੀ। ਸਾਡੇ ਨਾਲ ਡੀਐਸਪੀ ਬਲ ਨੇ ਜਿਹੜੇ ਕਿ ਆਪ ਇੱਥੇ ਆਏ ਨੇ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਸੈਂਸਿਟਿਵ ਹੈਗਾ ਤੇ ਪਹਿਲੇ ਫੋਰਟਿਸ ਹਸਪੀਟਲ ਇਹ ਸਾਰਾ ਦਾ ਸਾਰੀ ਪ੍ਰਕਿਰਿਆ ਸੀ, ਉੱਥੇ ਬਾਡੀ ਰੱਖੀ ਗਈ ਸੀ, ਕਿਉਂਕਿ ਐਸਐਸਪੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਵੈਸੇ ਵੀ ਕਿਉਂਕਿ ਇੱਕਦਮ ਜਦੋਂ ਸ਼ੂਟ ਆਊਟ ਹੋਇਆ ਉਹਦੇ ਬਾਅਦ ਫੋਰਟਿਸ ਹਸਪੀਟਲ ਪਹਿਲੇ ਲੈ ਕੇ ਜਾਇਆ ਗਿਆ Rana Balachaur ਨੂੰ, ਪਰ ਉਹਦੇ ਬਾਅਦ ਫਿਰ ਜਦੋਂ ਥੋੜ੍ਹੀ ਦੇਰ ਦੇ ਬਾਅਦ ਉਹਨਾਂ ਦੀ ਡੈਥ ਹੋ ਗਈ ਤੇ ਉਹਦੇ ਬਾਅਦ ਉਹਨਾਂ ਨੂੰ ਸਵੇਰੇ ਅੱਜ ਸਿਵਲ ਹਸਪੀਟਲ ਜਿਹੜਾ ਸੀਗਾ ਕੁਝ ਥੋੜ੍ਹੀ ਦੇਰ ਘੰਟੇ ਪਹਿਲੇ ਇੱਥੇ ਲੈ ਕੇ ਆਇਆ ਗਿਆ ਔਰ ਉੱਥੇ ਫੋਰਟਿਸ ਤੋਂ ਸ਼ਿਫਟ ਕੀਤਾ ਗਿਆ ਕੁਝ ਘੰਟੇ ਪਹਿਲੇ ਔਰ ਉਹਦੇ ਬਾਅਦ ਫਿਰ ਇੱਥੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਪੈਨਲ ਆਫ ਡਾਕਟਰਸ ਦੇ ਨਾਲ। ਪੁਲਿਸ ਖੜੀ ਹੈ, ਡੀਐਸਪੀ ਬਲ ਖੁਦ ਖੜੇ ਨੇ ਔਰ ਐਸਐਸਪੀ ਨੇ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਤਿੰਨੋਂ ਦੇ ਤਿੰਨੋਂ ਜਿਹੜੇ ਦੋ ਸ਼ੂਟਰਸ ਸ਼ੂਟ ਆਊਟ ਕਰਕੇ ਭੱਜ ਗਏ ਔਰ ਤੀਸਰਾ, ਉਹ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਔਰ ਖਾਸ ਕਰਕੇ ਉਹਨਾਂ ਨੂੰ ਕਹਿੰਦੇ ਅਸੀਂ ਆਪਣੀਆਂ ਪੁਲਿਸ ਪਾਰਟੀਆਂ ਭੇਜੀਆਂ ਹੋਈਆਂ ਔਰ ਪੂਰੇ ਤਰੀਕੇ ਦੇ ਨਾਲ ਜਿੱਥੇ ਜਿੱਥੇ ਵੀ ਉਹਨਾਂ ਦੇ ਲਿੰਕੇਜ ਬਣਦੇ ਚਲੇ ਜਾ ਰਹੇ ਨੇ ਜਾਂ ਜਿੱਥੇ ਵੀ ਕੜੀਆਂ ਜੁੜਨਗੀਆਂ, ਅਸੀਂ ਪੂਰੇ ਤਰੀਕੇ ਦੇ ਨਾਲ ਮੁਸਤੈਦੀ ਦੇ ਨਾਲ ਇਸ ਪਾਰਟਿਕੂਲਰ ਕੇਸ ਨੂੰ ਸੋਲਵ ਕਰਨ ਔਰ ਜਿਹੜੇ ਅਕਿਊਜ਼ਡ ਨੇ, ਜਿਹੜੇ ਆਰੋਪੀ ਨੇ, ਜਿਹੜੇ ਮਰਡਰ ਕਰਕੇ ਭੱਜ ਗਏ, ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਕੀਤਾ ਜਾਏ। ਉਹਨਾਂ ਨੇ ਇਹ ਵੀ ਬਹੁਤ ਹੀ ਸਾਫ਼ ਕੀਤਾ, ਜਿਸ ਤਰੀਕੇ ਦੇ ਨਾਲ ਬੰਬੀਹਾ ਗਰੁੱਪ ਨੇ ਇੱਕ ਪੋਸਟ ਪਾਈ ਹੈ ਔਰ ਇਸ ਦਾ ਪੂਰੇ ਤਰੀਕੇ ਨਾਲ ਜ਼ਿੰਮੇਵਾਰੀ ਲਈ ਹੈ ਔਰ ਉਹਨਾਂ ਨੇ ਕਿਹਾ ਕਿ Rana Balachaur ਜਿਹੜਾ ਹੈਗਾ ਉਹਨਾਂ ਦਾ ਪੂਰੇ ਤਰੀਕੇ ਦੇ ਨਾਲ ਗੈਂਗਸਟਰਸ ਦੇ ਨਾਲ ਕਿਸੇ ਇੱਕ ਪਾਰਟਿਕੂਲਰ ਗੈਂਗਸਟਰਸ ਗਰੁੱਪ ਨੂੰ ਜਿਹੜਾ ਹੈਗਾ ਉਹ ਹਿਮਾਇਤ ਕਰਦਾ ਸੀ, ਪਰ ਪੁਲਿਸ ਨੇ ਬਿਲਕੁਲ ਸਾਫ਼ ਕਰ ਦਿੱਤਾ ਹੈ ਵੀ ਐਸਾ ਕੋਈ ਰਿਕਾਰਡ, ਐਸੀ ਕੋਈ ਵੀ ਗੱਲਬਾਤ ਜਿਹੜੀ ਹੈਗੀ ਹੈ ਬਲਾਚੌਰ ਦੀ ਨਹੀਂ ਸੀ। ਉਹਨਾਂ ਦਾ ਕੋਈ ਗੈਂਗਸਟਰਸ ਕਿਸੇ ਦੇ ਨਾਲ ਕੋਈ ਵੀ ਤਾਲੁਕਾਤ, ਕੋਈ ਸੰਪਰਕ ਨਹੀਂ ਮਿਲਿਆ। ਐਸਐਸਪੀ ਮੋਹਾਲੀ ਜਿਹੜੇ ਨੇ ਉਹਨਾਂ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ ਸਾਫ਼ ਕੀਤਾ ਔਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੇ ਤਿਆਰੀਆਂ ਹੋ ਰਹੀਆਂ ਨੇ ਕਿਉਂਕਿ ਪੋਸਟਮਾਰਟਮ ਜਿਹੜਾ ਇਸ ਟਾਈਮ ਚੱਲ ਰਿਹਾ ਔਰ ਪੋਸਟਮਾਰਟਮ ਡਾਕਟਰਸ ਦੇ ਪੈਨਲ ਵੱਲੋਂ ਚੱਲ ਰਿਹਾ। ਪੁਲਿਸ ਦੀ ਪੂਰੀ ਮੁਸਤੈਦੀ ਇੱਥੇ ਹੈਗੀ ਹੈ ਔਰ ਉਹ ਅਸੀਂ ਡੀਐਸਪੀ ਬਲ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ, ਉਹ ਕਹਿੰਦੇ ਕਿ ਜਦੋਂ ਪੋਸਟਮਾਰਟਮ ਹੋ ਜਾਏਗਾ ਤਾਂ ਅਸੀਂ ਉਹ ਬਾਡੀ ਨੂੰ ਰਿਸੀਵ ਕਰਕੇ ਜਿਹੜਾ ਹੈਗਾ ਉਹ ਪਰਿਵਾਰ ਨੂੰ ਦੇ ਦੇਵਾਂਗੇ। ਪਰ ਬਹੁਤ ਹੀ ਚਿੰਤਾ ਵਾਲੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਸੋਹਾਣਾ ਜਿਹੜਾ ਹੈਗਾ ਉਸ ਸਾਈਡ ਤੇ ਕਿਸ ਤਰੀਕੇ ਦੇ ਨਾਲ ਪੂਰੇ ਇਹ ਹਾਦਸਾ ਹੋ ਜਾਂਦਾ ਹੈ ਔਰ ਬੜੇ ਹੀ ਸੈਲਫੀ ਲੈਣ ਦੇ ਲਈ ਆਉਂਦੇ ਨੇ ਕੁਝ ਲੋਕ Rana Balachaur ਦੇ ਨਾਲ ਔਰ ਮੂੰਹ ਤੇ ਕਾਲਾ ਕੱਪੜਾ ਪਾ ਕੇ ਉਹਨਾਂ ਨੂੰ ਸ਼ੂਟ ਆਊਟ ਕਰਕੇ ਚਲੇ ਜਾਂਦੇ ਨੇ ਔਰ ਬਹੁਤ ਹੀ ਜ਼ਿਆਦਾ ਵੱਡਾ ਹਾਦਸਾ। ਇਸ ਤੋਂ ਪਹਿਲੇ ਸੰਦੀਪ ਨੰਗਲ ਅੰਬੀਆਂ ਤੇ ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਇੱਕ ਹੋਰ ਜਿਹੜਾ ਹੈਗਾ ਉਹ ਮਰਡਰ ਕਰਕੇ ਭੱਜ ਗਏ ਸੀ, ਜਿੱਥੋਂ ਤੱਕ ਕਿ ਚੰਡੀਗੜ੍ਹ ਇੱਕ ਇਹ ਜਿਹਾ ਜਗ੍ਹਾ ਹੈਗੀ ਜਿੱਥੇ ਕਿ ਸਿਕਿਉਰਿਟੀ ਔਰ ਬਹੁਤ ਹੀ ਜ਼ਿਆਦਾ ਕਿਹਾ ਜਾਂਦਾ ਕਿ ਜੇ ਤੁਸੀਂ ਟ੍ਰੈਫਿਕ ਦਾ ਵੀ ਕੋਈ ਰੂਲ ਤੋੜੋ ਤੇ ਉੱਥੇ ਬੰਦਾ ਬਚ ਕੇ ਨਹੀਂ ਜਾ ਸਕਦਾ। ਕਿਸ ਤਰੀਕੇ ਦੇ ਨਾਲ ਇਹ ਹਥਿਆਰੇ ਉੱਥੋਂ ਨਿਕਲ ਗਏ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਇਹ ਸਾਰਾ ਵੱਧ ਰਿਹਾ ਹੈ, ਉਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਦੁਖੀ ਨੇ, ਦੋਸਤ, ਉਹਨਾਂ ਦੇ ਰਿਸ਼ਤੇਦਾਰ ਲੋਕ ਇੱਥੇ ਆ ਰਹੇ ਨੇ। ਫਾਦਰ ਔਰ ਤਾਇਆ ਜੀ ਨਾਲ ਹੁਣੀ ਉਹਨਾਂ ਦੇ ਗੱਲ ਕੀਤੀ ਹੈ ਔਰ ਜਿਸ ਤਰੀਕੇ ਦੇ ਨਾਲ ਹੈ ਇੱਥੇ ਇੰਤਜ਼ਾਰ ਹੋ ਰਿਹਾ ਕਿ ਕਦੋਂ ਪੋਸਟਮਾਰਟਮ ਦੀ ਪੂਰੀ ਦੀ ਪੂਰੀ ਜਿਹੜੀ ਹੈਗੀ ਹੈ ਉਹ ਕੰਪਲੀਟ ਹੋਏ ਔਰ ਉਹਦੇ ਬਾਅਦ ਬਾਡੀ ਨੂੰ ਉਹਨਾਂ ਦੇ ਬਲਾਚੌਰ ਪਿੰਡ ਜਿਹੜਾ ਹੈਗਾ ਉੱਥੇ ਲੈ ਕੇ ਜਾਇਆ ਜਾਏਗਾ ਔਰ ਉੱਥੇ ਦਾਹ ਸੰਸਕਾਰ ਕੀਤਾ ਜਾਏਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਮਾਈਕ ਔਨ ਕਰ ਦੋ।
आओ भाई, आप आगे आ जाओ, एक ही बात है।
वो नहीं आ पाएंगे भाई। कोई शॉट ले ले फिर बाद में। ਹਾਂਜੀ ਬਾਈ, ਮੈਂ ਹਸਪੀਟਲ ਹੈ 6। ਹਾਂ ਹਾਂ, ਬਸ ਨਹੀਂ ਨਹੀਂ, ਬਸ ਕੱਢਣ ਲੱਗੇ ਬਸ। ਤੁਸੀਂ ਕਿੱਥੇ ਹੋ?
ਤੁਸੀਂ ਦੇਖ ਸਕਦੇ ਹੋ ਕਿ Rana Balachaur ਜਿਹੜਾ ਹੈਗਾ ਉਹਦੀ ਬਾਡੀ ਨੂੰ ਬਾਹਰ ਲੈ ਕੇ ਆ ਜਾ ਰਿਹਾ। ਪੋਸਟਮਾਰਟਮ ਹੋ ਚੁੱਕਿਆ ਹੈ। 6 ਫੇਜ਼ ਅਸੀਂ ਖੜੇ ਹਾਂ ਇਸ ਟਾਈਮ ਸਿਵਲ ਹਸਪੀਟਲ ਦੇ ਵਿੱਚ। Rana Balachaur ਦੀ ਜਿਹੜੇ ਉਰਫ ਜਿਹੜੇ ਦਿਗਵਿਜੇ ਨੇ, ਉਹਨਾਂ ਦੀ ਬਾਡੀ ਜਿਹੜੀ ਹੈ ਉਹ ਇਸ ਟਾਈਮ ਬਾਹਰ ਲੈ ਕੇ ਆਈ ਗਈ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਤਿੰਨ ਡਾਕਟਰਾਂ ਦੇ ਪੈਨਲ ਨੇ ਇਸ ਬਾਡੀ ਦਾ ਜਿਹੜਾ ਹੈ ਉਹ ਪੋਸਟਮਾਰਟਮ ਕੀਤਾ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹਨੂੰ ਹੁਣ ਬਾਡੀ ਨੂੰ ਹੈਂਡਓਵਰ ਕੀਤਾ ਜਾਏਗਾ ਪੁਲਿਸ ਦੇ ਵੱਲੋਂ, ਔਰ ਪੁਲਿਸ ਦੇ ਹੈਂਡਓਵਰ ਕਰਨ ਤੋਂ ਬਾਅਦ ਇਹ ਉਹਨਾਂ ਦੇ ਪਿੰਡ ਲੈ ਕੇ ਜਾਈ ਜਾਏਗੀ ਔਰ ਪਿੰਡ ਲਿਜਾਣ ਤੋਂ ਬਾਅਦ ਉਹਦਾ ਸੰਸਕਾਰ ਦੀ ਅਗਲੀ ਪ੍ਰਕਿਰਿਆ ਦੇ ਬਾਰੇ 'ਚ ਗੱਲਬਾਤ ਕੀਤੀ ਜਾਏਗੀ। ਅੱਜ ਪਹਿਲੇ ਫੋਰਟਿਸ ਹਸਪੀਟਲ ਦੇ ਵਿੱਚ ਇਹਨਾਂ ਦੀ ਬਾਡੀ ਸਵੇਰੇ ਜਿਸ ਤਰੀਕੇ ਦੇ ਨਾਲ ਪਹਿਲੇ ਲੈ ਕੇ ਆਏ ਸੀ, ਉਹ ਲੈ ਕੇ ਆਏ ਔਰ ਉਹਦੇ ਬਾਅਦ ਇੱਥੇ ਸਿਵਲ ਹਸਪਤਾਲ ਲੈ ਕੇ ਆਈ ਗਈ ਹੈ। ਡੀਐਸਪੀ ਹਰਸਿਮਰਨ ਸਿੰਘ ਬੱਲ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਇੱਥੇ ਆਲਰੇਡੀ ਜਿਹੜਾ ਉਹ ਪਹਿਰਾ ਦੇ ਰਹੀ ਸੀ ਔਰ ਜਿਹੜੇ Rana Balachaur ਹੈ, ਉਹਦੀ ਬਾਡੀ ਨੂੰ ਇਸ ਟਾਈਮ ਇਸ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਪਿੰਡ ਲੈ ਕੇ ਜਾਇਆ ਜਾ ਰਿਹਾ। ਹੈਂਡਓਵਰ ਕੀਤੀ ਗਈ ਹੈ ਪੁਲਿਸ ਵੱਲੋਂ ਬਾਡੀ ਫੈਮਿਲੀ ਨੂੰ ਔਰ ਕਾਗਜ਼ ਪੱਤਰ ਦੀ ਸਾਰੀ ਪ੍ਰਕਿਰਿਆ ਪੂਰੀ ਕਰ ਦਿੱਤੀ ਗਈ। ਤਿੰਨ ਡਾਕਟਰਾਂ ਦੇ ਪੈਨਲ ਨੇ ਇਸ ਬਾਡੀ ਦੀ ਜਿਹੜੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਨਾਲ ਪੁਲਿਸ ਅੱਗੇ ਅਗਵਾਈ ਜਿਹੜੀ ਇੱਕ ਪਾਇਲਟ ਲਾ ਕੇ ਇਸ ਬਾਡੀ ਨੂੰ ਲੈ ਕੇ ਜਾ ਰਹੀ ਹੈ। ਬਹੁਤ ਹੀ ਸੈਂਸਿਟਿਵ ਕੇਸ ਸੀਗਾ ਔਰ ਖਾਸ ਕਰਕੇ ਜਦੋਂ ਪੁਲਿਸ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਪੁਆਇੰਟ ਬਲੈਂਕ ਜਿਹੜਾ ਸੀਗਾ, ਪੁਆਇੰਟ ਬਲੈਂਕ ਰੇਂਜ ਤੋਂ ਜਿਹੜਾ ਹੈ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਔਰ ਖਾਸ ਕਰਕੇ ਜੇ ਗੱਲ ਕੀਤੀ ਜਾਏ ਤਾਂ ਪੁਲਿਸ ਦਾ ਕਹਿਣਾ ਹੈਗਾ ਕਿ ਇੱਕ ਗੋਲੀ ਹੈਗੀ ਹੈ ਜਿਹੜੀ ਲੱਗੀ ਸੀਗੀ, ਮੂੰਹ ਤੋਂ ਲੱਗ ਕੇ ਗੋਲੀ ਜਿਹੜੀ ਹੈ, ਇੱਕ ਗੋਲੀ ਜਿਹੜੀ ਸੀਗੀ, 7-8 ਰਾਉਂਡ ਗੋਲੀਆਂ ਜਿਹੜੀਆਂ ਚੱਲੀਆਂ ਸੀਗੀਆਂ ਉਸ ਟਾਈਮ ਤੇ ਔਰ ਦੋ ਬੰਦੇ ਆਇਡੈਂਟੀਫਾਈ ਕੀਤੇ ਗਏ। ਇੱਕ ਬੰਦਾ ਜਿਹੜਾ ਹੈਗਾ ਉਹ ਆਇਡੈਂਟੀਫਾਈ ਨਹੀਂ ਕੀਤਾ ਗਿਆ, ਜਿਹੜਾ ਨਾਲ Rana Balachaur ਦੇ ਨਾਲ ਜਿਹੜਾ ਇੱਕ ਬੰਦਾ ਸੀਗਾ, ਜਿਹੜਾ ਉਹਨਾਂ ਦੇ ਨਾਲ ਕਾਰ 'ਚ ਬੈਠ ਕੇ ਆਇਆ ਸੀਗਾ, ਉਹ ਵੀ ਇੰਜਰਡ ਹੋਇਆ ਹੈ। ਉਹ ਇੱਥੇ ਹੀ ਐਸੇ ਹਸਪੀਟਲ ਦੇ ਵਿੱਚ, 6 ਫੇਜ਼ ਹਸਪੀਟਲ ਦੇ ਵਿੱਚ ਹੈ, ICU ਦੇ ਵਿੱਚ ਇਸ ਟਾਈਮ ਐਡਮਿਟ ਹੈ। ਉਹਦੇ ਪੇਟ 'ਚ ਇੱਕ ਗੋਲੀ ਲੱਗੀ ਔਰ ਨਾਲ ਹੀ ਉਹਦੇ ਲੱਤ ਵਿੱਚ ਗੋਲੀ ਲੱਗੀ ਹੈ। ਔਰ Rana Balachaur ਦੇ ਜਿੱਥੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਮੂੰਹ ਤੋਂ ਗੋਲੀ ਲੱਗ ਕੇ ਉਹਨਾਂ ਦੇ ਬਲੈਂਕ ਪੁਆਇੰਟ ਰੇਂਜ ਤੇ ਜਿਹੜਾ ਹੈਗਾ ਉਹਨਾਂ ਨੂੰ ਗੋਲੀ ਮਾਰੀ ਗਈ ਔਰ ਇੱਥੋਂ ਗਰਦਨ ਤੋਂ ਬਾਹਰ ਨਿਕਲ ਗਈ, ਜਿਸ ਦੇ ਨਾਲ ਉਹਨਾਂ ਦੀ ਆਖਿਰਕਾਰ ਮੌਤ ਹੋ ਗਈ ਔਰ ਉਹਨਾਂ ਨੂੰ ਉਸ ਦੇ ਬਾਅਦ ਪੋਸਟਮਾਰਟਮ ਲਈ ਇੱਥੇ ਲੈ ਕੇ ਆਇਆ ਗਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।